ਮੇਰਾ ਨਾਮ ਹੈ ਕਰਨ ਤੇ ਅੱਜ ਮੁਕਤੀ ਯੁਕਤੀ ٹرسٹ ਵੱਲੋਂ ਇੱਥੇ ਬਟਾਲੇ ਦੇ ਵਿੱਚ ਸ਼ਬੀਲ ਠੰਡਾ ਜਲ ਪਾਇਆ ਜਾ ਰਿਹਾ ਹੈ ਜਿਵੇਂ ਕਿ ਤੁਸੀਂ ਪ੍ਰੋਬੋਰਡ ਵੀ ਪੜਿਆ ਕਿ ਕੰਨ ਕੰਨ ਵਾਸੀ ਪਰਮਾਤਮਾ ਨੂੰ ਜਾਣੋ ਤੇ ਮੈਂ ਦੱਸਣਾ ਚਾਹਾਂਗਾ ਕਿ ਸਾਡਾ ਇਹ ਜੋ ਮਿਸ਼ਨ ਹੈ ਮੁਕਤੀ ਕੀ ਯੁਕਤੀ ਕਿ ਕੋਈ ਨਵਾਂ ਮਿਸ਼ਨ ਨਹੀਂ ਹੈ ਬਹੁਤ ਪੁਰਾਣਾ ਮਿਸ਼ਨ ਹੈ ਜਿਵੇਂ ਕਿ ਗੁਰੂ ਪੀ ਪਗੰਬਰਾਂ ਨੇ ਕਿਹਾ ਹੈ ਕਿ ਇਸ ਪਰਮਾਤਮਾ ਨੂੰ ਜਾਣਿਆ ਜਾ ਸਕਦਾ ਹੈ ਜਾਣਨ ਯੋਗ ਹੈ ਤੇ ਇਹ ਹੀ ਇਹ ਮਿਸ਼ਨ ਕਰਵਾ ਰਿਹਾ ਹੈ ਇਹ ਜਾਣਕਾਰੀ ਦੇ ਰਿਹਾ ਹੈ ਇਸ ਮਿਸ਼ਨ ਦੀ ਤੇ ਇਸੇ ਕਰਕੇ ਅੱਜ ਇੱਥੇ ਸ਼ਬੀਲ ਵੀ ਲਾਈ ਗਈ ਹੈ ਇਸ ਮਿਸ਼ਨ ਦੀ ਹੈ ਕੋਈ ਇਹ ਨਹੀਂ ਕਿ ਬਟਾਲਾ ਦੇ ਵਿੱਚ ਹੀ ਹੈ ਮਿਸ਼ਨ ਹੋਰ ਵੀ अनेका ਜਗ੍ਹਾਾਂ ਤੇ ਇਹਦੀਆਂ ਬ੍ਰਾਂਚੀ ਸਨ ਜਿਵੇਂ ਕਿ ਜਲੰਧਰ ਹੈ ਅੰਮ੍ਰਿਤਸਰ ਹੈ ਫਿਲੀਪੀਨਜ਼ ਹੈ ਔਰ ਇੰਡੀਆ ਤੋਂ ਬਾਹਰ ਵੀ ਇਹਦੀਆਂ ਬ੍ਰਾਂਚੀ ਹਨ ਤੇ ਮੈਂ ਇਹੀ ਅੱਜ ਕਹਿਣਾ ਚਾਹਾਂਗਾ ਇੱਥੇ ਇੱਕ ਮੈਸੇਜ ਇਹੀ ਅੱਜ ਦੇ ਰਹੇ ਹਾਂ ਕਿ ਇਸ ਪਰਮਾਤਮਾ ਨੂੰ ਜਾਣਿਆ ਜਾ ਸਕਦਾ ਹੈ ਜੋ ਪਰਮਾਤਮਾ अनेका ਯੁਗਾਂ ਤੋਂ ਹਰ ਬੰਦਾ ਕਹਿ ਰਿਹਾ ਹੈ ਕਿ ਨਹੀਂ ਪਾਇਆ ਜਾ ਸਕਦਾ ਇਹਨੂੰ ਪਾਉਣ ਦੇ ਲਈ अनेका ਤਰੀਕੇ ਅਪਣਾਏ ਜਾਂਦੇ ਹਨ ਪਰ ਅੱਜ ਮੁਕਤੀ ਦੀ ਯੁਕਤੀ ਟਰਸਟ ਜਿਹਦੇ ਕੀ ਸਰਪ੍ਰਸਤ ਹਰਗੁਰੂ ਯੁਗਨਾਇਕ ਸੇਠ ਜੀ ਮਹਾਰਾਜ ਨੇ ਉਸ ਪ੍ਰਮਾਤਮਾ ਦੀ ਜਾਣਕਾਰੀ ਦੇ ਕੇ ਇਸ ਮਨੁੱਖ ਜਮਨ ਜਨਮ ਨੂੰ ਮੁਕਤੀ ਦੇ ਰਹੇ ਹਨ ਕਿਉਂਕਿ ਇਨਸਾਨ ਜੋ ਮੁਕਤੀ ਦੇ ਲਈ ਪ੍ਰਮਾਤਮਾ ਨੂੰ ਲੱਭ ਰਿਹਾ ਹੈ ਪਰ ਉਹ ਇੰਨਾ ਔਖਾ ਬਣਾ ਲਿਆ ਹੋਇਆ ਹੈ ਪਰ ਉੱਥੇ ਹੀ ਆ ਸਮੇ ਦੇ ਪੈਗੰਬਰ ਜੋ ਹਰ ਗੁਰੂ ਯੁੱਗ ਨਾਇਕ ਸੇਠ ਜੀ ਮਹਾਰਾਜ ਨੇ ਉਹਨਾਂ ਨੇ ਬੜਾ ਸੌਖਾ ਇਸ ਭਗਤੀ ਨੂੰ ਬਣਾ ਦਿੱਤਾ ਹੈ ਪਰ ਮੈਂ ਵੀ ਇਹੀ ਕਹਿਣਾ ਚਾਹਾਂਗਾ ਸਾਰੇ ਹੀ ਦਰਸ਼ਕਾਂ ਨੂੰ ਕਿ ਆਓ ਇਸ ਪ੍ਰਮਾਤਮਾ ਨੂੰ ਜਾਣ ਲਈਏ ਇੱਕ ਵਾਰੀ ਪੁੱਛ ਕੇ ਦੇਖ ਲਈਏ ਕਿ ਅੱਜ ਇਹ ਜੋ ਮਿਸ਼ਨ ਮੁਕਤੀ ਦੀ ਯੁਕਤੀ ਕਹਿ ਰਿਹਾ ਹੈ ਕਿ ਪ੍ਰਮਾਤਮਾ ਜਾਣਿਆ ਜਾ ਸਕਦਾ ਹੈ ਉਹ ਸਾਡੇ ਕੋਲ ਆ ਕੇ ਇੱਕ ਵਾਰ ਦਾ ਸਵਾਲ ਕੁਛ ਲੋ ਜੇ ਵਾਕੀ ਦੇਖਣਾ ਹੈ ਤਾਂ ਆ ਜਾਓ ਅਛ ਮੇਰਾ پیغمبر ਪਰਮਾਤਮਾ ਨੂੰ ਦਿਖਾ ਰਿਹਾ ਹੈ। ਇਹ ਕਹੀ ਸਵਾਵਾ ਜੋ ਸਾਡਾ ਟਰਸਟ ਹੈ ਉਹ ਕਰਦਾ ਹੈ ਜਿਵੇਂ ਕਿ ਗਰੀ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਜਾਂਦਾ ਹੈ ਹਰ ਮਹੀਨੇ। ਉਹ ਕੋਈ ਇੱਕ ਜਗ੍ਹਾ ਨਹੀਂ ਹਰ ਬ੍ਰਾਂਚਿਸ ਜਿੰਨੀਆਂ ਸਾਡੀਆਂ ਬ੍ਰਾਂਚਿਸ ਹਨ ਉੱਥੇ ਵੀ ਕੀਤਾ ਜਾਂਦਾ ਹੈ ਇਹ ਕੰਮ। ਔਰ ਹਰ ਮਹੀਨੇ ਇਹਦੇ ਨਾਲ ਨਾਲ ਕੋਈ ਜਿਵੇਂ ਕਿ ਬਜ਼ੁਰਗ ਹਨ ਉਹਨਾਂ ਨੂੰ ਦਵਾਈਆਂ ਦੀ ਲੋੜ ਪੈਂਦੀ ਹੈ। ਦਵਾਈਆਂ ਵੀ ਮਹਈਆ ਕਰਾਈਆਂ ਜਾਂਦੀਆਂ ਹਨ। ਜਾਂ ਹੋਰ ਕਿਸੇ ਵੀ ਕੋਈ ਐਸੇ ਗਰੀ ਪਰਿਵਾਰ ਹਨ ਜਿਨ੍ਹਾਂ ਦੇ ਘਰ ਬੱਚੀਆਂ ਹਨ ਉਹਨਾਂ ਦੀ ਵਿਆਹ ਵਿਆਹ ਦੇ ਵਿੱਚ ਵੀ ਐਸਾ ਯੋਗਦਾਨ ਪਾਇਆ ਜਾਂਦੇ ਹਨ। ਵਿਆਹ ਕਰਾਏ ਜਾਂਦੇ ਹਨ। ਇਹ ਹੋਰ ਵੀ ਕਿਸੇ ਤਰੀਕੇ ਦਾ ਕੋਈ ਲੋੜਵੰਦ ਹੈ ਉਹਨੂੰ ਕੋਈ ਸਹਾਇਤਾ ਦੀ ਲੋੜ ਪੈਂਦੀ ਹੈ ਉਥੇ ਵੀ ਇਹ ਮਿਸ਼ਨ ਬੱਝੜ ਕੇ ਆਪਣਾ ਯੋਗਦਾਨ ਦਿੰਦਾ ਅੱਜ ਸਾਡੇ ਮਿਸ਼ਨ ਦਾ ਜਿੰਨੇ ਵੀ ਕਾਰੇ ਹੋ ਰਹੇ ਹਨ ਚਾਹੇ ਉਹ ਸੋਸ਼ਲ ਵਰਕ ਹੋ ਰਿਹਾ ਹੈ ਚਾਹੇ ਉਹ ਇਸ ਤਰੀਕੇ ਦੇ ਨਾਲ ਸ਼ਬੀਲਾਂ ਪਲਾਈਆਂ ਜਾ ਰਹੀਆਂ ਹਨ ਸਹਾਇਤਾ ਕੀਤੀ ਜਾ ਰਹੀ ਹੈ ਉਹਦਾ ਮੈਸੇਜ ਇੱਕ ਹੀ ਹੈ ਕੇਵਲ ਕਿ ਅੱਜ ਜੋ ਨਫ਼ਰਤ ਦੀ ਅੱਗ ਇੰਨੀ ਵੱਧ ਚੁੱਕੀ ਹੈ ਇਨਸਾਨ ਇਨਸਾਨ ਤੋਂ ਡਰ ਰਿਹਾ ਹੈ ਇੰਨੇ ਘਰ ਕੋਠੇ ਬਾਇੇ ਜਾ ਰਹੇ ਹਨ ਸੇਫਟੀ ਕੀਤੀ ਜਾ ਰਹੀ ਹੈ ਇਹ ਕਿਸੇ ਜਾਨਵਰ ਜਾਂ ਕਿਸੇ ਹੋਰ ਕੋਲੋਂ ਨਹੀਂ ਹੈ ਇਹ ਸਿਰਫ ਔਰ ਸਿਰਫ ਇੱਕ ਇਨਸਾਨ ਤੋਂ ਬਚਣ ਦੇ ਤਰੀਕੇ ਲੱਭੇ ਹਨ ਤੋ ਅੱਜ ਸਿਰਫ ਇਸ ਲਈ ਹੈ ਕਿ ਮਾਨਵਤਾ ਦਾ ਸਤਹ ਅਜਿੰਨਾ ਗਿਰ ਗਿਆ ਹੈ ਜਿਹਦੇ ਕਰਕੇ ਇੱਕ ਹੀ ਕਾਰਨ ਹੈ ਉਹ ਡਿਗਨਦਾ ਕਿ ਅੱਜ ਇਨਸਾਨ ਭੁੱਲ ਗਿਆ ਹੈ ਕਿ ਉਹਦਾ ਜਨਮ ਲੈ ਕੇ ਇੱਥੇ ਆਉਣ ਦਾ ਉਦੇਸ਼ ਕੀ ਸੀ ਉਹਨੇ ਆਪਣੇ ਆਪ ਨੂੰ ਇਹਨਾਂ ਸਾਰੀਆਂ ਚੀਜ਼ਾਂ 'ਚ ਗੁਲਤਾਨ ਕਰ ਲਿਆ ਹੈ ਕਿ ਪੈਸੇ ਕਮਾ ਲੈ ਸਾਰਾ ਆਪਣੇ ਆਪ ਨੂੰ ਬਿਜ਼ੀ ਕਰ ਲਿਆ ਪਰ ਇਹ ਭੁੱਲ ਗਿਆ ਹੈ ਕਿ ਜਿਸ ਲਈ ਉਹਦਾ ਜਨਮ ਹੋਇਆ ਸੀ ਉਸ ਪਰਮਾਤਮਾ ਨੂੰ ਜਾਣਨ ਦੇ ਲਈ ਉਸ ਪਰਮਾਤਮਾ ਨੂੰ ਜਾਣ ਕੇ ਇਹਨਾਂ ਦੁੱਖਾਂ ਦੇ ਵਿੱਚੋਂ ਇਹਨਾਂ ਕਲੇਸ਼ਾਂ ਦੇ ਵਿੱਚੋਂ ਬਾਹਰ ਨਿਕਲਿਆ ਜਾ ਸਕਦਾ ਹੈ ਇਹ ਹੀ ਉਦੇਸ਼ ਹੈ ਅੱਜ ਸਾਡਾ ਮਿਸ਼ਨ ਇੱਥੇ ਲੈ ਕੇ ਖੜਾ ਹੈ ਇਹ ਕੋਈ ਅੱਜ ਅੱਜ ਦਾ ਨਹੀਂ ਹੈ ਇਹ ਸ਼ੁਰੂ ਤੋਂ ਯੁੱਗਾਂ ਯੁੱਗਾਂ ਤੋਂ ਇਹ ਚੀਜ਼ਾਂ ਚੱਲੀਆਂ ਆ ਰਹੀਆਂ ਹਨ ਤਾਂ ਮੈਂ ਇਹੀ ਮੈਸੇਜ ਇੱਕ ਦੇਣਾ ਚਾਹਾਂਗਾ ਕਿ ਇਸ ਸਮੇਂ ਦਾ ਪੈਗੰਬਰ ਪ੍ਰਗਟ ਹੈ ਸਰਗੁਰੂ ਯੁੱਗ ਨਾਇਕ ਸੇਠ ਜੀ ਦੇ ਰੂਪ ਦੇ ਵਿੱਚ ਤੇ ਆਓ ਜਿਨ੍ਹਾਂ ਜਿਨੇ ਵੀ ਇਸ ਪਰਮਾਤਮਾ ਨੂੰ ਜਾਣਨਾ ਹੈ ਉਹ ਸਾਡੇ ਕੋਲ ਆ ਕੇ ਇੱਕ ਵਾਰੀ ਆਪਣੇ ਸਿਰ ਨੂੰ ਝੁਕਾ ਕੇ ਸਰਗੁਰੂ ਦੇ ਅੱਗੇ ਇੱਕ ਵਾਕੇ ਹੀ ਪਰਮਾਤਮਾ ਜਾਣਨਾ ਹੈ ਤੇ ਵਾਕੇ ਹੀ ਆਪਣੇ ਜੀਵਨ ਨੂੰ ਸੁਖੀ ਕਰਨਾ ਹੈ